Hello guys, welcome or welcome back to our new vlog. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਟਾਈਮ ਇੱਥੇ ਹੋ ਚੁੱਕਿਆ ਜੀ ਛੇ ਵਜੇ ਦਾ, ਦਿਨ ਹੈਗਾ ਜੀ ਅੱਜ ਐਤਵਾਰ ਦਾ। ਸਵੇਰ ਦੀ ਸ਼ੁਰੂਆਤ ਹੁੰਦੀ ਹੈ ਕੱਪੜੇ ਸਮੇਟਣ ਤੋਂ। ਇਹ ਬਹੁਤ ਵੱਡਾ ਟਾਸਕ ਹੈ ਜੀ। ਕੱਪੜਿਆਂ ਦਾ ਵੀ ਬਹੁਤ ਜ਼ਿਆਦਾ ਕੰਮ ਵੱਧ ਜਾਂਦਾ। ਪਹਿਲਾਂ ਇਹਨਾਂ ਨੂੰ ਸਮੇਟੋ, ਧੋਵੋ, ਇਹਨਾਂ ਦੀ ਚੱਕਤਾਰ ਕਰੋ, ਪ੍ਰੈਸ ਕਰੋ, ਤੈਅ ਕਰੋ। ਕਈ ਭੈਣਾਂ ਤਾਂ ਹਜੇ ਇਹੀਆਂ ਜਿਹੀਆਂ ਹੈਗੀਆਂ ਨੇ ਜਿਹੜੀਆਂ ਡੇਲੀ ਵਾਲੇ ਕੱਪੜਿਆਂ 'ਤੇ ਵੀ ਪ੍ਰੈਸ ਕਰਦੀਆਂ ਨੇ, ਬਟ ਸਾਡੇ ਘਰ ਇੱਦਾਂ ਦਾ ਕੁਛ ਨਹੀਂ ਹੈਗਾ। ਮੈਂ ਸਿਰਫ ਕੁਲਦੀਪ ਜੀ ਦੇ ਕੱਪੜੇ, ਕਿਉਂਕਿ ਡੇਲੀ ਜੋਬ 'ਤੇ ਜਾਂਦੇ ਨੇ, ਉਹਨਾਂ ਦੇ ਕੱਪੜਿਆਂ 'ਤੇ ਪ੍ਰੈਸ ਕਰਦੀ। ਪਰ ਅਸੀਂ ਨਹੀਂ ਜੀ ਕਦੇ ਇੱਦਾਂ ਪ੍ਰੈਸ ਕੀਤੀ ਡੇਲੀ ਪਾਉਣ ਵਾਲੇ ਕੱਪੜਿਆਂ 'ਤੇ। ਅਸੀਂ ਤਾਂ ਬਾਹਰ ਅੰਦਰ ਜਾਣ ਵਾਲੇ ਕੱਪੜਿਆਂ 'ਤੇ ਹੀ ਪ੍ਰੈਸ ਕਰਦੇ ਹਾਂ, ਜਿੱਦਾਂ ਕਿਤੇ ਸ਼ਹਿਰ ਵਗੈਰਾ ਜਾਣਾ ਹੋ। ਜਦੋਂ ਅਸੀਂ ਕਿਤੇ ਜਾਣਾ ਹੁੰਦਾ, ਅਸੀਂ ਕੱਪੜਿਆਂ ਨੂੰ ਕੱਢ ਕੇ ਨਾਲ ਦੀ ਨਾਲ ਹੀ ਪ੍ਰੈਸ ਕਰ ਲੈਂਦੇ ਹਾਂ, ਬਟ ਇੱਦਾਂ ਪ੍ਰੈਸ ਕਰਕੇ ਨਹੀਂ ਕੱਪੜੇ ਰੱਖੇ। ਬਾਕੀ ਪਹਿਲਾਂ ਮੈਂ ਇੱਦਾਂ ਕਰਦੀ ਤੀ, ਮੈਂ ਕੱਪੜਿਆਂ ਨੂੰ ਪਹਿਲਾਂ ਹੀ ਪ੍ਰੈਸ ਕਰਕੇ ਰੱਖ ਦਿੰਦੀ ਸੀ, ਬਟ ਹੁਣ ਨਹੀਂ, ਕਿਉਂਕਿ ਬਾਅਦ ਦੇ ਵਿੱਚ ਇਹ ਜਦੋਂ ਆਪਾਂ ਕੱਪੜੇ ਕੱਢਦੇ ਹਾਂ, ਫਿਰ ਇੱਦਾਂ ਦੇ ਇੱਦਾਂ ਹੀ ਹੋ ਜਾਂਦੇ ਨੇ, ਇਹਨਾਂ ਦੀ ਹਾਲਤ ਪਹਿਲਾਂ ਵਰਗੀ ਹੋ ਜਾਂਦੀ ਹੈ। ਜਿਹੜੇ ਕੱਪੜੇ ਤੈਅ ਕਰਨ ਵਾਲੇ ਸੀ, ਉਹ ਆਪਾਂ ਤੈਅ ਕਰ ਲਏ, ਜਿਹੜੇ ਪ੍ਰੈਸ ਕਰਨ ਵਾਲੇ ਸੀ, ਉਹਨਾਂ ਨੂੰ ਆਪਾਂ ਅਲੱਗ ਰੱਖ ਲਿਆ। ਸਵੇਰ ਦਾ ਵਿਊ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ, ਅਲੱਗ ਤਰ੍ਹਾਂ ਦੀ ਵਾਈਬਸ ਆਉਂਦੀਆਂ ਨੇ। ਇੱਥੇ ਆਪਾਂ ਪੀਂਦੇ ਹਾਂ ਜੀ ਹੁਣ ਚਾਹ। ਇੱਧਰ ਦੇਖੋ ਤੁਸੀਂ, ਵੀਰ ਅਤੇ ਵੀਰ ਦੇ ਪਾਪਾ ਸੋ ਰਹੇ ਨੇ। ਲਓ ਜੀ, ਇੱਧਰ ਆ ਗਈ ਸੀ ਮੈਂ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਆ ਕੇ ਮੈਨੂੰ ਫਰਿੱਜ ਨੂੰ ਖੋਲ੍ਹ ਕੇ ਉਹਦੇ ਵਿੱਚੋਂ ਕੱਢੀਆਂ ਬੋਤਲਾਂ। ਮੈਂ ਬੋਤਲਾਂ ਨੂੰ ਪਾਣੀ ਨਾਲ ਭਰਨ ਤੋਂ ਪਹਿਲਾਂ ਇਹਨਾਂ ਨੂੰ ਕਰਦੀ ਹਾਂ ਥੋੜ੍ਹਾ ਬਹੁਤਾ ਵਾਸ਼। ਵੈਸੇ ਤਾਂ ਆਪਾਂ ਮਟਕੇ ਦਾ ਪਾਣੀ ਵੀ ਪੀਂਦੇ ਹਾਂ, ਮਟਕੇ ਦਾ ਪਾਣੀ ਵੀ ਵਧੀਆ ਹੁੰਦਾ, ਬਟ ਕਦੇ ਨਾ ਕਦੇ ਆਪਾਂ ਨੂੰ ਨੀਡ ਪੈਂਦੀ ਹੈ। ਅਗਰ ਮਟਕੇ ਦੇ ਵਿੱਚ ਪਾਣੀ ਨਾ ਹੋਵੇ ਤਾਂ ਆਪਾਂ ਬੋਟਲਸ ਨੂੰ ਵੀ ਯੂਜ਼ ਕਰਦੇ ਹਾਂ। ਬੋਟਲਸ ਨੂੰ ਫਿਲ ਕਰਨ ਤੋਂ ਬਾਅਦ ਫਿਰ ਮੈਂ ਆ ਗਈ ਆਪਣੇ ਰੂਮ ਦੇ ਵਿੱਚ। ਮੈਂ ਦੇਖਿਆ ਕਿ ਪੱਖਾ ਬਹੁਤ ਜ਼ਿਆਦਾ ਗੰਦਾ ਹੋ ਰਿਹਾ, ਕਈ ਦਿਨਾਂ ਤੋਂ ਸਾਫ਼ ਕਰਨਾ ਰਹਿੰਦਾ ਸੀਗਾ ਮੇਰਾ ਇਹ। ਫਿਰ ਮੈਂ ਅੱਜ ਕਰਦੀ ਹਾਂ ਪੱਖੇ ਦੀ ਥੋੜ੍ਹੀ ਬਹੁਤੀ ਸਫਾਈ। ਚਾਹੇ ਆਪਾਂ ਕਿੰਨੀ ਵੀ ਕਲੀਨਿੰਗ ਕਰ ਲਈਏ, ਬਟ ਕਿਤੇ ਨਾ ਕਿਤੇ ਡਸਟਿੰਗ ਕਰਨ ਦੀ ਨੀਡ ਪੈਂਦੀ ਹੀ ਹੈ। ਰਾਤ ਥੋੜ੍ਹੀ ਬਹੁਤੀ ਹਵਾ ਚੱਲ ਰਹੀ ਸੀ, ਫਿਰ ਉਹਦੇ ਨਾਲ ਥੋੜ੍ਹਾ ਬਹੁਤਾ ਕੂੜਾ ਅੰਦਰ ਆ ਗਿਆ। ਹੁਣ ਆਪਾਂ ਕਰਦੇ ਹਾਂ ਆਪਣੀ ਰੂਮ ਦੀ ਸਫਾਈ। ਸਭ ਤੋਂ ਪਹਿਲਾਂ ਮੈਂ ਚੱਕਿਆ ਝਾੜੂ, ਹੁਣ ਲਾਉਂਦੀ ਹਾਂ ਮੈਂ ਝਾੜੂ। ਅੱਜ ਮੈਂ ਦੀਪ ਜੀ ਦੇ ਉੱਠਣ ਤੋਂ ਪਹਿਲਾਂ ਹੀ ਝਾੜੂ ਕੱਢਿਆ, ਕਿਉਂਕਿ ਬਹੁਤ ਜ਼ਿਆਦਾ ਡਸਟ ਹੋਈ ਪਈ ਸੀ। ਇੱਕ ਵਾਰ ਤਾਂ ਮੈਂ ਸੋਫਿਆਂ ਦਾ ਕਵਰ ਵਾਸ਼ ਕਰ ਦਿੱਤਾ ਸੀਗਾ, ਬਟ ਮੈਨੂੰ ਲੱਗਦਾ ਦੁਬਾਰਾ ਵਾਸ਼ ਕਰਨਾ ਹੀ ਪੈਣਾ। ਬਟ ਮੈਂ ਹੁਣ ਕਰਦੀ ਹਾਂ ਥੋੜ੍ਹੀ ਬਹੁਤੀ ਇਹਦੀ ਡਸਟਿੰਗ। ਹਾਲੇ ਮੈਂ ਡਸਟਿੰਗ ਕਰ ਹੀ ਰਹੀ ਸੀ, ਮੈਂ ਦੇਖਿਆ ਕਿ ਵੀਰ ਵੀ ਉੱਠ ਰਹੀ ਹੈ, ਉਹ ਇਕੱਲੀ ਖੇਡਣ ਲੱਗੀ ਪਈ ਸੀ। ਮੈਂ ਵੀਰ ਨਾਲ ਕਰੀਆਂ ਥੋੜ੍ਹੀਆਂ ਲਾਡੀਆਂ ਪਾਰੀਆਂ।
ਵੀਰ ਨੂੰ ਉਸਦੀ ਦਾਦੀ ਕੋਲ ਛੱਡ ਕੇ ਫਿਰ ਆ ਗਈ ਮੈਂ ਆਪਣੇ ਰੂਮ ਦੇ ਵਿੱਚ। ਫਿਰ ਮੈਂ ਲੱਗੀ ਦੁਬਾਰਾ ਕੰਮਾਂ ਕਾਰਾਂ 'ਤੇ। ਹੁਣ ਮੈਂ ਸੋਫੇ ਦੇ ਕਵਰ ਨੂੰ ਝਾੜ ਰਹੀ ਹਾਂ। ਕਈ ਵਾਰ ਡਸਟਿੰਗ ਕਰਦੇ ਹੋਏ ਐਕਸਟਰਾ ਟਾਈਮ ਵੀ ਲੱਗ ਜਾਂਦਾ, ਬਟ ਕਈ ਵਾਰ ਹੁੰਦਾ ਆਪਾਂ ਨੂੰ ਟਾਈਮ ਦੀ ਸ਼ੋਰਟੇਜ ਹੁੰਦੀ ਹੈ, ਫਿਰ ਆਪਾਂ ਜਲਦੀ ਜਲਦੀ ਹੀ ਕੰਮ ਖਤਮ ਕਰਦੇ ਹਾਂ ਆਪਣਾ। ਮੇਰਾ ਕੋਈ ਸ਼ੁਰੂ ਤੋਂ ਰੂਟੀਨ ਨਹੀਂ ਵੀ ਮੈਂ ਪਹਿਲੇ ਦਿਨ ਤੋਂ ਹੀ ਇੱਦਾਂ ਕੰਮ ਕਰਦੀ ਹਾਂ, ਬਟ ਹੌਲੀ ਹੌਲੀ ਜਦੋਂ ਆਪਾਂ ਕੰਮ ਕਰਦੇ ਜਾਂਦੇ ਹਾਂ, ਫਿਰ ਹੌਲੀ ਹੌਲੀ ਆਦਤ ਪੈ ਜਾਂਦੀ ਹੈ, ਫਿਰ ਆਪਣੇ ਕੰਮਾਂ ਦੇ ਵਿੱਚ ਰੁਚੀ ਵੱਧਦੀ ਹੈ। ਫਿਰ ਮੈਂ ਸੋਫੇ ਨੂੰ ਅੱਗੇ ਕੀਤਾ, ਫਿਰ ਉਹਦੀ ਬੈਕ ਸਾਈਡ 'ਤੇ ਵੀ ਲਗਾਇਆ ਝਾੜੂ। ਹੌਲੀ ਹੌਲੀ ਆਪਾਂ ਨੂੰ ਘਰ ਦੇ ਕੰਮਾਂ ਦੀ ਬਿਉਂਤ ਆ ਜਾਂਦੀ ਹੈ ਵੀ ਇਹ ਕੰਮ ਪਹਿਲਾਂ ਕਰੀਏ, ਇਹ ਕੰਮ ਜ਼ਿਆਦਾ ਜ਼ਰੂਰੀ ਹੈ, ਬਾਕੀ ਕੰਮਾਂ ਬਾਅਦ ਦੇ ਵਿੱਚ ਵੀ ਕਰ ਲਵਾਂਗੇ। ਕੋਈ ਵੀ ਕੰਮ ਕਰਦੇ ਹਾਂ, ਥੋੜ੍ਹਾ ਕਰ ਲਓ, ਇੱਕ ਨਾ ਇੱਕ ਦਿਨ ਪਾ ਕੇ ਕਰ ਲਓ, ਬਟ ਕਦੇ ਵੀ ਆਪਣੀ ਬੋਡੀ ਨਾਲ ਕੋਈ ਵੀ ਧੱਕਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਨੂੰ ਵੀ ਥੋੜ੍ਹੀ ਬਹੁਤੀ ਰੈਸਟ ਚਾਹੀਦੀ ਹੁੰਦੀ ਹੈ। ਕੰਮਾਂ ਦੇ ਨਾਲ ਨਾਲ ਸਾਨੂੰ ਆਪਣੀ ਸਿਹਤ ਦਾ ਵੀ ਥੋੜ੍ਹਾ ਬਹੁਤਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਅਗਰ ਆਪਾਂ ਥੋੜ੍ਹੇ ਬਹੁਤੇ ਵੀ ਬਿਮਾਰ ਹੋ ਗਏ, ਆਪਣੇ ਸਾਰੇ ਕੰਮ ਇੱਦਾਂ ਹੀ ਰਹਿ ਜਾਣੇ ਆ। ਤੁਹਾਨੂੰ ਅਗਰ ਲੱਗਦਾ ਵੀ ਕੰਮ ਜ਼ਿਆਦਾ ਨੇ, ਤਾਂ ਉਹਨਾਂ ਨੂੰ ਸ਼ਿਫਟਾਂ ਦੇ ਵਿੱਚ ਵੰਡੋ, ਉਹਨੂੰ ਡਿਸਟਰੀਬਿਊਟ ਕਰ ਲਓ। ਥੋੜ੍ਹਾ ਕੰਮ ਸਵੇਰੇ ਕਰ ਲਿਆ, ਥੋੜ੍ਹਾ ਕੰਮ ਸ਼ਾਮ ਨੂੰ ਕਰ ਲਿਆ, ਥੋੜ੍ਹਾ ਬਹੁਤਾ ਦੁਪਹਿਰ ਦੇ ਵਿੱਚ ਨਿਬੇੜ ਲਿਆ। ਇਸ ਤਰ੍ਹਾਂ ਕੰਮ ਨੂੰ ਕਰੋ। ਵੀਰ ਨੇ ਵੀ ਕੀਤੀ ਆਪਣੀ ਮੰਮਾ ਦੀ ਹੈਲਪ। ਅੱਜ ਮੈਂ ਝਾੜੂ ਦੇ ਨਾਲ ਨਾਲ ਹੀ ਲਗਾਇਆ ਪੋਚਾ। ਸਾਨੂੰ ਆਪਣਾ ਟਾਈਮ ਟੇਬਲ ਬਣਾ ਲੈਣਾ ਚਾਹੀਦਾ ਵੀ ਇੰਨੇ ਕੁ ਟਾਈਮ ਨੂੰ ਮੈਂ ਇਹ ਕੰਮ ਕਰਨਾ ਅਤੇ ਇੰਨੇ ਟਾਈਮ ਨੂੰ ਮੈਂ ਇਹ ਕੰਮ ਕਰਨਾ, ਇੰਨੇ ਸਮੇਂ ਦੇ ਵਿੱਚ ਇਹ ਕੰਮ ਨੂੰ ਖਤਮ ਹੀ ਕਰ ਲੈਣਾ ਮੈਂ। ਹੁਣ ਮੈਂ ਆ ਗਈ ਸੀ ਆਪਣੀ ਮੰਮੀ ਵਾਲੇ ਰੂਮ ਦੇ ਵਿੱਚ। ਮੰਮੀ ਵਾਲੇ ਰੂਮ ਦੇ ਵਿੱਚ ਮੈਂ ਝਾੜੂ ਵਗੈਰਾ ਪਹਿਲਾਂ ਕੱਢ ਲਿਆ ਸੀ, ਬਟ ਹੁਣ ਮੈਂ ਲਾਉਣੀ ਹੈ ਪੋਚਾ। ਮੈਂ ਬੈਠ ਕੇ ਹੀ ਪੋਚਾ ਲਗਾਉਣੀ, ਕਿਉਂਕਿ ਇਹਦੇ ਨਾਲ ਥੋੜ੍ਹੀ ਬਹੁਤੀ ਐਕਸਰਸਾਈਜ਼ ਹੋ ਜਾਂਦੀ ਹੈ, ਇਹਦੇ ਨਾਲ ਥੋੜ੍ਹਾ ਬਹੁਤਾ weight loss ਹੋ ਜਾਂਦਾ। ਮੈਂ ਆ ਗਈ ਕਿਚਨ ਦੇ ਵਿੱਚ। ਕਿਚਨ ਦੇ ਵਿੱਚੋਂ ਵੀ ਕੱਢਿਆ ਝਾੜੂ। ਕਿਚਨ ਨੂੰ ਇੱਕ ਦਿਨ ਆਪਾਂ ਚੰਗੀ ਤਰ੍ਹਾਂ ਵੀ ਕਲੀਨ ਕਰਾਂਗੇ। ਵੈਸੇ ਤਾਂ ਮੈਂ ਕਰਦੀ ਰਹਿੰਦੀ ਹਾਂ ਨਾਲ ਦੀ ਨਾਲ, ਬਟ ਇੱਕ ਦਿਨ ਆਪਾਂ ਫੇਰ ਕਿਚਨ ਨੂੰ ਜ਼ਰੂਰ ਦੇਵਾਂਗੇ, ਉਹ ਆਪਾਂ ਟਾਈਮ ਸੈਟਲਮੈਂਟ ਕਰਾਂਗੇ। ਕਿਚਨ 'ਚ ਝਾੜੂ ਕੱਢਣ ਤੋਂ ਬਾਅਦ ਮੈਂ ਆ ਗਈ ਚੁੱਲ੍ਹੇ ਵਾਲੀ ਸਾਈਡ। ਚੁੱਲ੍ਹੇ ਵਾਲੀ ਸਾਈਡ ਬਹੁਤ ਜ਼ਿਆਦਾ ਸਮਾਨ ਪਿਆ ਸੀਗਾ, ਬੋਤਲਾਂ ਇਕੱਠੀਆਂ ਹੋ ਰਹੀਆਂ ਸੀ। ਫਿਰ ਮੈਂ ਇੱਕ ਬੋਰੀ ਚੱਕੀ ਅਤੇ ਉਹਦੇ ਵਿੱਚ ਸਾਰਾ ਕੂੜਾ ਪਾਇਆ। ਫਿਰ ਮੈਂ ਸਾਰਾ ਕੁਛ ਇੱਧਰ ਉੱਧਰ ਕਰਕੇ ਫਿਰ ਮੈਂ ਇੱਧਰੋਂ ਵੀ ਕੱਢਿਆ ਝਾੜੂ ਵਗੈਰਾ ਦੇ ਕੰਮ ਖਤਮ ਹੋਣ ਤੋਂ ਬਾਅਦ ਫਿਰ ਮੈਂ ਨਹਾ ਨੂਹ ਕੇ ਹੋ ਗਈ ਸੀ ਤਿਆਰ। ਅੱਜ ਜਾਣਾ ਸੀ ਮੈਨੇ ਸਲੂਨ।
ਮੈंने ਕੀਤੀ ਹੈ ਪਾਵਰ ਪਾਲਿਸ਼।
ਅੱਜ ਮੇਰੀ ਭਾਣਜੀ ਗੁਰਸੀਰਤ ਨੇ ਕੀਤੀ ਪਾਵਰ ਪੋਲਿਸ਼, ਜੋ ਬਹੁਤ ਜ਼ਿਆਦਾ ਵਧੀਆ ਸੀ। ਬਾਜ਼ਾਰ ਦੇ ਕੰਮ ਖਤਮ ਕਰਨ ਤੋਂ ਬਾਅਦ ਆਪਾਂ ਚੱਲ ਪਏ ਘਰ ਵੱਲ।
ਘਰ ਆ ਕੇ ਆਪਾਂ ਕੀਤੀ ਥੋੜ੍ਹੀ ਬਹੁਤੀ ਰੈਸਟ। ਰੈਸਟ ਕਰਨ ਤੋਂ ਬਾਅਦ ਫਿਰ ਆਪਾਂ ਆ ਗਏ ਆਪਣੇ ਰੂਟੀਨ ਵਾਲੇ ਪਤਾਰ ਦੇ ਵਿੱਚ। ਹੁਣ ਮੈਂ ਇੱਧਰ ਰੱਖਿਆ ਹੋਇਆ ਤੜਕਾ ਅਤੇ ਉੱਧਰ ਮੈਂ ਮੂੰਗ ਮਸਰ ਦੀ ਦਾਲ ਉਬਾਲਣ ਲਈ ਰੱਖੀ ਹੋਈ ਆ। ਤੜਕਾ ਬਣਾਉਣ ਤੋਂ ਬਾਅਦ ਫਿਰ ਮੈਂ ਆਟਾ ਗੁੰਨਿਆ, ਫਿਰ ਆਪਾਂ ਮੂੰਗ ਮਸਰ ਦੀ ਦਾਲ ਦੇ ਵਿੱਚ ਤੜਕੇ ਨੂੰ ਪਾਇਆ ਅਤੇ ਇਹਨੂੰ ਹਿਲਾਇਆ। ਸਬਜ਼ੀ ਵਗੈਰਾ ਆਪਾਂ ਕਰ ਲਈ ਸੀ ਤਿਆਰ। ਸਬਜ਼ੀ ਵਗੈਰਾ ਤਿਆਰ ਕਰਨ ਤੋਂ ਬਾਅਦ ਅਤੇ ਆਟੇ ਦੇ ਡੋ ਬਣਾਉਣ ਤੋਂ ਬਾਅਦ ਫਿਰ ਮੈਂ ਆ ਗਈ ਸੀ ਸੈਲਡ ਕੱਟਣ ਲਈ। ਅਤੇ ਸੈਲਡ ਆਪਾਂ ਨੂੰ ਡੇਲੀ ਖਾਣਾ ਚਾਹੀਦਾ ਕਿਉਂਕਿ ਇਹਦੇ ਵਿੱਚ ਵਾਟਰ ਦੀ ਕੁਆਂਟਿਟੀ ਥੋੜ੍ਹੀ ਜ਼ਿਆਦਾ ਹੁੰਦੀ ਆ ਅਤੇ ਲੰਚ ਦੇ ਵਿੱਚ ਵੀ ਕੀਤਾ ਜਾ ਸਕਦਾ। ਕਰਨ ਲੱਗੀ ਫੁਲਕੇ ਤਿਆਰ। ਕਦੇ ਤਾਂ ਆਪਾਂ ਹਰੀਆਂ ਸਬਜ਼ੀਆਂ ਬਣਾ ਲੈਂਦੇ ਹਾਂ, ਬਟ ਕਦੇ ਕਦੇ ਆਪਾਂ ਦਾਲਾਂ ਵਗੈਰਾ ਵੀ ਬਣਾ ਲੈਂਦੇ ਹਾਂ, ਕਿਉਂਕਿ ਰੂਟੀਨ ਚੇਂਜ ਕਰਦੇ ਰਹਿਣਾ ਚਾਹੀਦਾ। ਰੋਟੀ ਹੀ ਖਾਂਦੇ ਹਾਂ, ਉਹਦੇ ਵਿੱਚ ਕੋਈ ਜ਼ਿਆਦਾ ਹੈਵੀ ਸਬਜ਼ੀ ਨਹੀਂ ਬਣਾਉਂਦੇ, ਸਿੰਪਲ ਰੋਟੀ ਖਾਣੀ ਬੈਟਰ ਹੈ। ਰੋਟੀ ਬਣਾਉਣ ਤੋਂ ਬਾਅਦ ਫਿਰ ਮੈਂ ਤਵੇ ਨੂੰ ਚੱਕਿਆ, ਉਸਨੂੰ ਰੱਖਿਆ ਚੁੱਲ੍ਹੇ ਵੱਲ ਅਤੇ ਫਿਰ ਕੀਤੀ ਕਲੀਨਿੰਗ ਥੋੜ੍ਹੀ ਬਹੁਤੀ। ਕਲੀਨਿੰਗ ਕਰਨ ਤੋਂ ਬਾਅਦ ਫਿਰ ਮੈਂ ਆ ਗਈ ਕੂਲਰ ਅੱਗੇ, ਫਿਰ ਮੈਂ ਖਾਧੀ ਕੂਲਰ ਅੱਗੇ ਬੈਠ ਕੇ ਰੋਟੀ। ਇੱਥੇ ਹੀ ਕਰਦੇ ਹਾਂ ਆਪਣੇ ਅੱਜ ਦੇ ਬਲੌਗ the and. ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਬਲੌਗ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ। Bye bye.